ਜੀ ਆਪਾਂ ਹਾਜ਼ਰ ਹਾਂ ਜੀ PSTET ਦੀ ਐਗਜ਼ਾਮ ਡੇਟ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ। ਬਹੁਤ ਸਾਰੀਆਂ ਜਿਹੜੀਆਂ ਨੇ ਖਬਰਾਂ ਤੁਸੀਂ ਸੁਣ ਰਹੇ ਹੋ PSTET ਨੂੰ ਲੈ ਕੇ ਕਿ ਜਿਹੜਾ PSTET ਆ ਨਵੰਬਰ ਦੇ ਵਿੱਚ ਕੰਡਕਟ ਕਰਾਇਆ ਜਾਏਗਾ। ਹੁਣ ਇਹ ਗੱਲ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਫੇਕ ਹੈ, ਇਹਦੇ 'ਤੇ ਆਪਾਂ ਗੱਲ ਕਰਨ ਵਾਲੇ ਹਾਂ। ਦੂਜੀ ਗੱਲ ਆਪਾਂ ਗੱਲ ਕਰਾਂਗੇ ਕਿ ਆਖਿਰਕਾਰ ਜਿਹੜਾ PSTET ਆ ਉਹ ਕਦੋਂ ਤੱਕ ਹੋਏਗਾ। ਤਾਂ ਤੁਹਾਡੇ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੰਟਰਨਲ ਸੋਰਸਿਸ ਤੋਂ ਜਿਹੜੀ ਔਥੈਂਟਿਕ ਜਾਣਕਾਰੀ ਮਿਲੀ ਹੈ, ਉਹ ਇਹ ਮਿਲੀ ਹੈ ਕਿ ਨਵੰਬਰ ਮਹੀਨੇ ਦੇ ਵਿੱਚ ਹੀ ਜਿਹੜਾ PSTET ਹੈ ਉਹ ਕੰਡਕਟ ਕਰਾਇਆ ਜਾਏਗਾ। ਕਲੀਅਰ ਹੈ? ਹੁਣ ਦੇਖੋ, ਬਹੁਤ ਸਾਰੇ ਕੈਂਡੀਡੇਟਸ ਨੇ ਆਲਰੇਡੀ PSTET ਦੀ ਤਿਆਰੀ ਕੀਤੀ ਹੈ, ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟਸ ਜਿਹੜੇ ਨੇ ਤਿਆਰੀ ਕਰ ਰਹੇ ਨੇ। ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਨੇ ਕਿ 23 ਚੋਣ ਭਰਤੀ ਤੋਂ ਪਹਿਲਾਂ ਜਾਂ 5994 ਭਰਤੀ ਤੋਂ ਪਹਿਲਾਂ PSTET ਹੋਵੇਗਾ ਜਾਂ ਨਹੀਂ। ਤਾਂ ਦੇਖੋ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ 23 ਚੋਣ ਤੋਂ ਪਹਿਲਾਂ ਤਾਂ ਹੁੰਦਾ ਨਹੀਂ, ਠੀਕ ਹੈ, ਕਿਉਂਕਿ 23 ਚੋਣ ਤਾਂ ਥੋੜ੍ਹੇ ਦਿਨਾਂ ਤੱਕ ਜਿਹੜੀ ਹੈ ਕੰਪਲੀਟ ਹੋ ਜਾਏਗੀ। ਦੂਜੀ ਗੱਲ ਰਹੀ 5994 ਭਰਤੀ ਦੀ, ਤਾਂ ਤੁਹਾਨੂੰ ਪਤਾ ਹੈ ਕਿ 5994 ਭਰਤੀ ਦਾ 28 ਜੁਲਾਈ ਨੂੰ ਐਗਜ਼ਾਮ ਹੋਣ ਵਾਲਾ ਹੈ। ਉਸ ਤੋਂ ਬਾਅਦ ਜਿਹੜੀ ਅਗਸਤ ਦੇ ਵਿੱਚ ਕਹਿ ਲਓ ਜਾ ਕੇ ਕਿਤੇ ਉਹਨਾਂ ਨੂੰ ਜੁਆਇਨਿੰਗ ਦੇਖਣ ਨੂੰ ਮਿਲੇਗੀ। ਤਾਂ ਅਗਸਤ ਤੱਕ ਤਾਂ ਕੋਈ ਸੰਭਾਵਨਾ ਨਹੀਂ ਹੈਗੀ PSTET ਦੀ, ਠੀਕ ਹੈ, ਯਾਨੀ ਅਗਸਤ ਤੋਂ ਬਾਅਦ ਹੀ PSTET conduct ਕਰਾਇਆ ਜਾਏਗਾ। ਹੁਣ ਆਪਾਂ ਗੱਲ ਕਰ ਲਈਏ ਜੀ PSTET union ਦੀ, ਤਾਂ ਤੁਹਾਨੂੰ ਪਤਾ ਹੈ ਕਿ 19 ਤਰੀਕ ਨੂੰ ਜਿਹੜੀ ਹੈ ਯੂਨੀਅਨ ਦੀ ਮੀਟਿੰਗ ਰੱਖੀ ਗਈ ਹੈ, ਠੀਕ ਹੈ। ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਸਾਰੇ ਜਿਹੜੇ ਨੇ ਇਕੱਠੇ ਕਰਕੇ ਆਪਣੀ PSTET ਦੀ ਜਿਹੜੀ ਡੇਟ ਹੈ ਉਹ ਕਢਵਾਈਏ। ਤੁਹਾਨੂੰ ਪਤਾ ਇੱਕ ਟੈਂਟੇਟਿਵ ਡੇਟ ਵੀ ਪਹਿਲਾਂ ਦਿੱਤੀ ਸੀ, I think 26 ਮਈ ਦੀ ਦਿੱਤੀ ਸੀ, ਲੇਕਿਨ ਉਹ ਸਿਰਫ ਲਿਖਤੀ ਚੀਜ਼ਾਂ 'ਚ ਰਹਿ ਗਈ, ਠੀਕ ਹੈ। ਤਾਂ ਜੇਕਰ PSTET ਚਾਹੁੰਦੇ ਹੋ ਤੁਸੀਂ ਸਾਰੇ ਕਿ ਛੇਤੀ ਕੰਡਕਟ ਕਰਾਇਆ ਜਾਵੇ, ਤਾਂ ਇਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਯੂਨੀਅਨ ਦਾ ਸਾਥ ਦਿੱਤਾ ਜਾਵੇ। ਸਾਰੇ ਹੀ ਜਿੰਨੇ ਵੀ PSTET ਦੇਣ ਵਾਲੇ ਐਸਪੀਰੈਂਟਸ ਨੇ, ਉਹਨਾਂ ਸਾਰਿਆਂ ਨੂੰ ਜਿਹੜੀ 19 ਤਰੀਕ ਨੂੰ ਯੂਨੀਅਨ ਵੱਲੋਂ ਸੱਦਾ ਦਿੱਤਾ ਗਿਆ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਦੇਖੋ, ਹੋਣ ਨੂੰ ਤਾਂ PSTET ਇੱਕ ਮਹੀਨੇ ਬਾਅਦ ਵੀ ਹੋ ਸਕਦਾ ਹੈ, ਹੋਣ ਨੂੰ ਚਾਹੇ ਦਸੰਬਰ ਦੇ ਵਿੱਚ ਹੋਵੇ, ਠੀਕ ਹੈ। ਇਹ ਗੱਲ ਹੁੰਦੀ ਹੈ ਜੀ ਸਰਕਾਰ 'ਤੇ ਪ੍ਰੈਸ਼ਰਾਈਜ਼ ਕਰਨ ਦੀ। ਜੇਕਰ ਸਰਕਾਰ 'ਤੇ ਪੂਰਾ ਦਬਾਅ ਬਣਦਾ ਏ ਤਾਂ PSTET ਜਲਦ ਕੰਡਕਟ ਵੀ ਕਰਾਇਆ ਜਾ ਸਕਦਾ ਏ। ਜੇਕਰ ਇਸੇ ਤਰੀਕੇ ਨਾਲ ਕੋਈ ਜ਼ਿਆਦਾ ਐਕਸ਼ਨ ਨਹੀਂ ਲਿਆ ਗਿਆ, ਫਿਰ ਤੁਹਾਨੂੰ ਪਤਾ ਹੈ ਕਿ PSTET ਜਿਹੜਾ ਹੋਰ ਲੰਬਾ ਵੀ ਜਾ ਸਕਦਾ। ਫਿਲਹਾਲ ਜਿਹੜੀ ਤੁਸੀਂ ਨਿਊਜ਼ ਸੁਣ ਰਹੇ ਹੋ ਕਿ ਨਵੰਬਰ ਦੇ ਵਿੱਚ PSTET conduct ਕਰਾਇਆ ਜਾਏਗਾ, ਇਹ ਫਿਲਹਾਲ ਬਿਲਕੁਲ ਸਹੀ ਹੈ, ਔਥੈਂਟਿਕ ਹੈ, ਠੀਕ ਹੈ। ਬਾਕੀ ਦੇਖੋ, ਹੁਣ 19 ਤਰੀਕ ਨੂੰ ਜੋ ਵੀ ਯੂਨੀਅਨ ਦਾ ਫੈਸਲਾ ਆਏਗਾ, ਜੋ ਵੀ ਇਹਨਾਂ ਵੱਲੋਂ ਧਰਨਾ ਕੀਤਾ ਜਾਏਗਾ, ਹੋ ਸਕਦਾ ਕਿ ਉਸ ਤੋਂ ਪਹਿਲਾਂ ਜਿਹੜੀ PSTET ਦੀ ਤਰੀਕ ਹੈ ਉਹ ਦੇਖਣ ਨੂੰ ਮਿਲ ਜੇ। ਕਲੀਅਰ ਹੈ ਜੀ? ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, ਸਾਨੂੰ ਤਿਆਰੀ ਕਰਨੀ ਚਾਹੀਦੀ ਹੈ ਜਾਂ ਨਹੀਂ, ਇੰਨੇ ਲੰਬੇ ਸਮੇਂ ਤੋਂ ਅਸੀਂ ਤਿਆਰੀ ਕਰ ਰਹੇ ਹਾਂ। ਤਾਂ ਦੇਖੋ, ਤਿਆਰੀ ਤਾਂ ਸਭ ਨੂੰ ਹੀ ਕਰਨੀ ਚਾਹੀਦੀ ਹੈ, ਠੀਕ ਹੈ, ਕਿਉਂਕਿ ਦੇਖੋ ਡਿਪਾਰਟਮੈਂਟ ਦਾ ਕੀ ਹੈ, ਹੈ ਨਾ, ਸਰਕਾਰ ਦਾ ਕੀ ਹੈ, ਇਹਨਾਂ ਨੇ ਅੱਜ ਨਹੀਂ ਕੱਲ੍ਹ ਨੂੰ PSTET ਤਾਂ ਕੰਡਕਟ ਕਰਾਉਣਾ ਹੈ। ਲੇਕਿਨ ਫਿਲਹਾਲ ਤੁਸੀਂ ਆਪਣੀ ਤਿਆਰੀ ਜਿਹੜੀ ਹੈ ਜਾਰੀ ਰੱਖੋ, ਠੀਕ ਹੈ, ਕਿਉਂਕਿ ਦੇਖੋ ਮੇਨ ਗੱਲ ਤਾਂ ਇਹ ਹੋਏਗੀ, ਐਗਜ਼ਾਮ ਦੇ ਵਿੱਚ ਕਿਸੇ ਨੇ ਤੁਹਾਨੂੰ ਇਹ ਨਹੀਂ ਦੇਖਣਾ ਕਿ ਤੁਸੀਂ ਕਿੰਨਾ ਟਾਈਮ ਤਿਆਰੀ ਕੀਤੀ ਹੈ, ਕਿਵੇਂ ਕੀਤੀ ਹੈ, ਕਿੱਥੋਂ ਕੀਤੀ ਹੈ। ਮੇਨ ਗੱਲ ਤੁਹਾਡੀ ਹੋਏਗੀ ਕਿ ਤੁਸੀਂ ਆਪਦਾ ਜਿਹੜਾ ਪੇਪਰ ਹੈ ਕੁਆਲੀਫਾਈ ਕਰਨਾ ਹੈ, ਠੀਕ ਹੈ ਜੀ। ਬਾਕੀ ਜੇਕਰ ਇਹਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। PSTET ਦੇ ਰਿਲੇਟਡ ਇੱਕ ਅਲੱਗ ਤੋਂ ਗਰੁੱਪ ਬਣਾਇਆ ਹੋਇਆ, ਉਹਦਾ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ।
ਉਸ ਗਰੁੱਪ ਦੇ ਵਿੱਚ ਵੀ ਤੁਸੀਂ ਜੁੜੋ ਤਾਂ ਕਿ ਹਰ ਪ੍ਰਕਾਰ ਦੀ ਜਾਣਕਾਰੀ ਤੁਹਾਨੂੰ ਮਿਲਦੇ ਰਹੇ। ਇਸ ਦੇ ਨਾਲ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਓ ਜੀ। PSTET ਸੰਬੰਧੀ ਟਾਈਮ ਟੂ ਟਾਈਮ ਹਰ ਇੱਕ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਠੀਕ ਹੈ, ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਲੈ ਕੇ। ਮੇਨ ਮੋਟਿਵ ਦੇਖੋ ਇਸ ਵੀਡੀਓ ਨੂੰ ਬਣਾਉਣ ਦਾ ਇਹ ਸੀ, ਬਹੁਤ ਸਾਰੇ ਕੈਂਡੀਡੇਟਸ ਲਗਾਤਾਰ ਕਾਫੀ ਦਿਨਾਂ ਤੋਂ ਪੁੱਛ ਰਹੇ ਸਨ ਕਿ PSTET ਕਦੋਂ ਹੋਏਗਾ, ਨਵੰਬਰ ਦੇ ਵਿੱਚ ਹੋਏਗਾ ਜਾਂ ਨਹੀਂ। ਤਾਂ ਹੁਣ ਤੁਹਾਨੂੰ ਜਿਹੜਾ ਪਤਾ ਲੱਗ ਗਿਆ ਜੀ, ਔਥੈਂਟਿਕ ਜਾਣਕਾਰੀ ਤਾਂ ਇਹ ਬਿਲਕੁਲ ਹੈਗੀ ਹੈ। ਨਵੰਬਰ ਦੇ ਵਿੱਚ 10 ਨਵੰਬਰ ਦੇ ਕਰੀਬ ਜਿਹੜੀ ਹੈ ਤਰੀਕ ਸੁਣਨ ਨੂੰ ਮਿਲੀ ਹੈ ਜੀ PSTET ਦੀ। ਫਿਲਹਾਲ ਜੇਕਰ 19 ਤਰੀਕ ਨੂੰ ਕੋਈ ਵਧੀਆ ਐਕਸ਼ਨ ਕੀਤਾ ਗਿਆ, ਠੀਕ ਹੈ, ਵੱਧ ਤੋਂ ਵੱਧ ਪ੍ਰੈਸ਼ਰਾਈਜ਼ ਸਰਕਾਰ ਨੂੰ ਕੀਤਾ ਗਿਆ, ਤਾਂ ਹੋ ਸਕਦਾ ਜਲਦੀ ਹੀ ਤਰੀਕ ਜਿਹੜੀ ਆ ਅਨਾਉਂਸ ਵੀ ਕਰ ਦਿੱਤੀ ਜਾਵੇ PSTET ਦੀ। ਕਲੀਅਰ ਹੈ? ਬਾਕੀ ਜਲਦੀ ਹਾਜ਼ਰ ਹੋਵਾਂਗੇ ਜੀ ਆਪਾਂ ਨੈਕਸਟ ਵੀਡੀਓ ਲੈ ਕੇ। ਜਲਦੀ ਹੀ ਇਹਦੇ ਰਿਗਾਰਡਿੰਗ ਜਦੋਂ ਵੀ ਕੋਈ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਾਂਗੇ। ਵੀਡੀਓ ਜੇਕਰ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇਕਰ ਕਿਸੇ ਪੁਆਇੰਟ ਨੂੰ ਲੈ ਕੇ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। paper A ਦੇ ਵਿੱਚ ਜਿਹੜੀ ਆਉਣ ਵਾਲੀ ਪੇਪਰ 1 ਦੇ ਵਿੱਚ ਜਿਹੜੀ CDP ਆਣੀ ਹੈ PSTET ਦੀ, ਉਹ CDP ਜਿਹੜਾ ਸਾਰਾ ਸਿਲੇਬਸ ਆਪਣਾ ਕਵਰ ਹੋ ਚੁੱਕਿਆ ਹੈ। ਫ੍ਰੀ ਆਫ ਕੋਸਟ ਜਿਹੜੀਆਂ ਨੇ YouTube ਤੇ ਕਲਾਸਿਸ ਅਵੇਲੇਬਲ ਨੇ, ਤੁਸੀਂ ਉਹਨਾਂ ਸਾਰੀਆਂ ਕਲਾਸਿਸ ਦੇ ਥਰੂ ਜਿਹੜਾ ਆਪਣਾ CDP ਦਾ ਸਿਲੇਬਸ ਜਿਹੜਾ ਕੰਪਲੀਟ ਕਰ ਸਕਦੇ ਹੋ। ਉਹਨਾਂ ਵੀਡੀਓਜ਼ ਦਾ ਲਿੰਕ ਵੀ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ। ਠੀਕ ਹੈ ਜੀ, ਬਾਕੀ ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਦਾ ਧੰਨਵਾਦ, thank you.